ਸਸਿ ਗਾਜੀ ਇਹ ਜਿਹੜਾ ਪੁਰਾਣਾ ਮਹੀਨਾ ਸੀਗਾ ਪਿਛਲਾ ਮਹੀਨਾ ਇਹ ਬਹੁਤ ਜ਼ਿਆਦਾ ਪੰਜਾਬ ਦੇ ਵਾਸਤੇ ਮਾੜਾ ਰਿਹਾ ਪਹਿਲਾਂ ਤੇ ਹੜ੍ਹਾਂ ਦੀ ਮਾਰ ਰਹੀ ਤੇ ਉਹਦੇ ਵਿੱਚ ਹੀ ਬਹੁਤ ਸਾਰੇ ਸਾਡੇ ਜਿਹੜੇ ਥੰਮ ਸੀਗੇ ਬਹੁਤ ਵੱਡੇ ਵੱਡੇ ਪਿੱਲਰ ਜਿਹੜੇ ਸੀਗੇ ਉਹ ਵੀ ਗਰੇ ਪੱਲਾ ਸਭ ਗਏ ਉਹੂਜਾ ਸਭ ਗਏ ਤੇ ਆਪਣੇ ਜਿਹੜੇ ਕੁਮਨ ਸਾਹਿਬ ਜਿਹੜੇ ਬਾਡੀ ਬਿਲਡਰ ਨੇ ਉਹ ਗਏ ਤੇ ਉਸ ਤੋਂ ਵੀ ਜ਼ਿਆਦਾ ਜਿਹੜੇ ਬਿਲਕੁਲ ਜਵਾਨੀ ਦੇ ਵਿੱਚ ਪਰ ਜੋਬਨ ਦੇ ਵਿੱਚ ਜਿਹੜਾ ਬੰਦਾ ਬਿਲਕੁਲ ਕੈਰੀਅਰ ਵਾਈਜ਼ ਵੀ ਜੋ ਬੰਤੇ ਸੀ ਜੋ ਜੀਵਨ ਵਾਈਜ਼ ਵੀ ਜੋ ਬੰਤੇ ਸੀਗਾ ਪਰਿਵਾਰ ਵੱਲੋਂ ਵੀ ਜੋ ਬੰਤੇ ਸੀਗਾ ਉਹ ਸਾਡਾ ਛੋਟਾ ਭਰਾ ਰਾਜਵੀਰ ਜਵੰਦਾ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਔਰ ਬਹੁਤ ਬੇਵਕਤੀ ਮੌਤ ਚਲਾ ਗਿਆ ਜਦੋਂ ਇਹ ਸਾਰਾ ਪੂਰਾ ਦੁੱਖ ਚੱਲ ਰਿਹਾ ਸੀਗਾ ਜਦੋਂ ਰਾਜਵੀਰ ਜਵੰਦਾ ਦੇ ਸੰਸਕਾਰ ਦੇ ਉੱਪਰ ਸਾਰੇ ਲੋਕ ਇਕੱਠੇ ਹੋਏ ਸੀ ਦੁੱਖ ਦੇ ਵਿੱਚ ਡੁੱਬੇ ਹੋਏ ਸੀ ਲੋਕਾਂ ਦਾ ਮਤਲਬ ਲੋਕ ਸੁੰਨ ਹੋਏ ਪਏ ਸੀ ਤੇ ਉਸ ਟਾਈਮ ਤੇ ਹੋਰ ਜਿਹੜਾ ਦੁੱਖ ਦੁੱਖ ਵਾਲੀ ਜਿਹੜੀ ਘਟਨਾ ਸੀਗੀ ਉਹ ਇਹ ਹੋਈ ਕਿ ਲੋਕ ਬਹੁਤ ਸਾਰੇ ਲੋਕਾਂ ਦੇ ਉੱਤੇ ਫੋਨ ਚੋਰੀ ਹੋਏ ਪੈਸੇ ਚੋਰੀ ਹੋਏ ਹੋਰ ਜਿਹੜੇ ਕੀਮਤੀ ਸਮਾਨ ਸੀ ਉਹ ਚੋਰੀ ਹੋਏ ਤੇ ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਦੇਖੋ ਇਸ ਮੌਕੇ ਤੇ ਜਦੋਂ ਸਾਰੀ ਦੁਨੀਆ ਜਿਹੜੀ ਹੈ ਉਹ ਸੁੰਸਾਨ ਦੁਨੀਆ ਦੁੱਖ ਮਨਾ ਰਹੀ ਹੈ ਲੋਕ ਦੁੱਖ ਵਿੱਚ ਡੁੱਬੇ ਹੋਏ ਨੇ ਉਸ ਟਾਈਮ ਤੇ ਉਹ ਲੋਕ ਇੰਨੇ ਪੱਥਰ ਹੋ ਗਏ ਕਿ ਉਹ ਉਸ ਟਾਈਮ ਦੇ ਉੱਤੇ ਘਾਤ ਲਾ ਕੇ ਉਹਨਾਂ ਨੇ ਉਹ ਬਹੁਤ ਸਾਰੇ ਲੋਕ ਆਏ ਹੋਏ ਸੀ ਗਰੋ ਆਏ ਹੋਏ ਸੀ ਆਈ ਥਿੰਕ ਕਿ ਕਾਫੀ ਲੋਕ ਆਏ ਸੀ ਜਿਨ੍ਹਾਂ ਨੇ 200 300 ਫੋਨ ਜਿਹੜੇ ਸੀ ਉਹ ਚੋਰੀ ਕੀਤੇ ਔਰ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ ਤੇ ਇਹਦਾ ਮਤਲਬ ਕਿ ਮਾਨਸਿਕਤਾ ਬਹੁਤ ਗਿਰ ਗਈ ਹੈ ਬਹੁਤ ਲੋਕੀ ਬਹੁਤ ਛੋਟੇ ਪੱਧਰ ਤੇ ਜਾ ਕੇ ਸੋਚਣ ਲੱਗੇ ਨੇ ਇਹ ਹੋਰ ਖਤਰਨਾਕ ਹੈ ਇਹ ਨਸ਼ੇ ਗੰਦੇ ਗਾਣੇ ਵਾਇਲੈਂਸ ਇਹੋ ਜਿਹੜੇ ਅਪਨ ਜਿਹੜੀਆਂ ਕਲਚਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਆ ਤੇ ਮੇਰੇ ਚਾਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਸਮਾਜ ਦੇ ਵਾਸਤੇ ਸੋ ਮੇਰੀ ਬੇਨਤੀ ਇਹ ਹੀ ਹੈ ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਇਹੋ ਜੇ ਗਰੋਹਾਂ ਨੂੰ ਲੱਭਿਆ ਜਾਏ ਔਰ ਜਿਹੜੇ ਜਿਹੜੇ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਨੰਗਾ ਜ਼ਰੂਰ ਕੀਤਾ ਜਾਏ ਕਿ ਇਹਨਾਂ ਦੇ ਪਿੱਛੇ ਕੌਣ ਹੈ ਇਹਨਾਂ ਦੀ ਮਾਨਸਿਕਤਾ ਕੀ ਹੈ ਕੀ ਕਾਰਨ ਹੋਇਆ ਕਿ ਲੋਕ ਇੰਨੇ ਗਿਰਗੇ ਨੇ ਕਿ ਉਹਨਾਂ ਨੂੰ ਕਿਸੇ ਦੇ ਮਾਂ ਦਾ ਪੁੱਤ ਦਾ ਜਾਂ ਬੇਟੀ ਦੇ ਪਿਓ ਦਾ ਜਾਂ ਕਰ ਵਾਲੀ ਦੇ ਆਪਣੇ ਪਤੀ ਦਾ ਜਾਂ ਦਾਦੀ ਦੇ ਪੋਤੇ ਦਾ ਵੀ ਦੁੱਖ ਜਿਹੜਾ ਉਹਨਾਂ ਨੂੰ ਨਜ਼ਰ ਨਹੀਂ ਆਇਆ ਤੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਇਹ ਚੀਜ਼ਾਂ ਦੇ ਵੱਲ ਉਹਨਾਂ ਦਾ ਖਿਆਲ ਗਿਆ ਇਹੋ ਜੀ ਕਿ ਨੌਣੀ ਹਰਕਤ ਦੇ ਉੱਪਰ ਉਹਨਾਂ ਦਾ ਤੇ ਆ ਗਿਆ ਸੋ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਇਹਨਾਂ ਲੋਕਾਂ ਨੂੰ ਫੜੇਗੀ ਔਰ ਤੁਹਾਡੇ ਸਾਹਮਣੇ ਲੈ ਕੇ ਆਏਗੀ ਇਹ ਸਿਰਫ ਉਥੇ ਨਹੀਂ ਹੋਇਆ ਇਹ ਲੋਕ ਹੋਰ ਵੀ ਜਿਹੜੇ ਸਨੇਚਿੰਗ ਕਰਦੇ ਆ ਇਧਰ ਉਧਰ ਚੀਜ਼ਾਂ ਜਿਹੜੀਆਂ ਬਹੁਤ ਖਤਰਨਾਕ ਸਮਾਜ ਵਾਸਤੇ ਹੁੰਦੀਆਂ ਇਹ ਕਰਦੇ ਰਹਿੰਦੇ ਨੇ ਸੋ ਅਗਰ ਇਹਨਾਂ ਨੂੰ ਨੱਥ ਪਾਈ ਜਾਵੇਗੀ ਤੇ ਸਾਡੇ ਪੰਜਾਬ ਦੇ ਵਿੱਚ ਕਾਨੂੰਨ ਦੀ ਵਿਵਸਥਾ ਜਿਹੜੀ ਆ ਉਹ ਹੋਰ ਸਟਰੋਂਗ ਹੋਏਗੀ ਥੈਂਕ ਯੂ ਸੋ ਮਚ ਸਸੀ ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ YouTube ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰam ਪੇਜ ਨੂੰ ਫੋਲੋ ਕਰੋ